ਕੰਮ ਤੇ ਜਾ ਰਹੀ ਹਾਂ, ਨੌ ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ। ਮੈਨੂੰ ਮੈਨੂੰ ਫਿਰ ਚਾਰ ਵਜੇ ਫੋਨ ਆਇਆ, ਕਹਿੰਦੀ ਰਚਨਾ ਦੁੱਧ ਪਵਾ ਲਈ, ਮੈਨੇ ਚਾਹ ਪੀਣੀ ਆ, ਕੇ ਛੇ ਵਜੇ ਆ ਜੂੰਗੀ ਮੈਂ। ਉਸ ਤੋਂ ਬਾਅਦ ਮੰਮੀ ਨਹੀਂ ਆਈ, ਅਸੀਂ ਫੋਨ ਮਿਲਾਉਂਦੇ ਰਹੇ, ਸੁੱਚ ਆਫ ਆ ਰਿਹਾ।
ਕਿਹਾ ਵੀ ਉਹ ਕੰਮ ਕਰਨ ਗਈ ਸੀ ਵੀ ਉਹਨੂੰ ਕਿਸੇ ਨੇ ਮਾਰਤੀ ਜੀ।
ਮੈਨੇ ਉਹਨੂੰ ਸਾਢੇ ਗਿਆਰਾਂ ਵਜੇ ਫੋਨ ਕਰਿਆ ਇਸ ਬੰਦੇ ਨੂੰ, ਕੁਲਵੀਰ ਨੂੰ, ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰੀ, ਇਹਨੇ ਵੀ ਆਪਦਾ ਫੋਨ ਸੁੱਚ ਆਫ ਕਰ ਲਿਆ।
ਇੱਕ ਰਜਨੀ ਨਾਂ ਦੀ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਜਿੱਥੇ ਆਪਾਂ ਹੁਣੇ ਖੜੇ ਹਾਂ। ਇਹ ਗੁਰਮਤਿ ਐਨਕਲੇਵ 'ਚ ਘਰ ਨੰਬਰ ਗਿਆਰਾਂ ਹੈ, ਉੱਤੇ ਫਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਰਚਨਾ, ਅਹ, ਅਹ, ਕਿੰਨੇ ਡੈਥ?
ਮੇਰੇ ਮੰਮਾ ਦੀ।
ਕੀ ਕਿੰਨੀ ਉਮਰ ਸੀ?
ਛੱਤੀ ਸੈਂਤੀ ਸਾਲ ਮੈਨੂੰ।
ਕੀ ਕੀ ਗੱਲ ਹੋਈ ਸੀ?
ਮੇਰੇ ਮੰਮਾ ਕੇ ਤਾਂ ਕੰਮ ਤੇ ਜਾ ਰਹੀ ਹਾਂ, ਨੌ ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ। ਮੈਨੂੰ ਮੈਨੂੰ ਫਿਰ ਚਾਰ ਵਜੇ ਫੋਨ ਆਇਆ, ਕਹਿੰਦੀ ਰਚਨਾ ਦੁੱਧ ਪਵਾ ਲਈ, ਮੈਨੇ ਚਾਹ ਪੀਣੀ ਆ, ਕੇ ਛੇ ਵਜੇ ਆ ਜੂੰਗੀ ਮੈਂ। ਉਸ ਤੋਂ ਬਾਅਦ ਮੰਮੀ ਨਹੀਂ ਆਈ, ਅਸੀਂ ਫੋਨ ਮਿਲਾਉਂਦੇ ਰਹੇ, ਸੁੱਚ ਆਫ ਆ ਰਿਹਾ, ਸੁੱਚ ਆਫ ਆ ਰਿਹਾ ਜੀ। ਮੈਨੂੰ ਲੱਗਿਆ ਵੀ ਇੱਥੇ ਹੋਊਗੀ। ਮੈਨੇ ਉਹਨੂੰ ਸਾਢੇ ਗਿਆਰਾਂ ਵਜੇ ਫੋਨ ਕਰਿਆ ਇਸ ਬੰਦੇ ਨੂੰ, ਕੁਲਵੀਰ ਨੂੰ, ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰੀ, ਇਹਨੇ ਵੀ ਆਪਦਾ ਫੋਨ ਸੁੱਚ ਆਫ ਕਰ ਲਿਆ। ਜਦੋਂ ਜਦੋਂ ਕਿ ਨਾ ਹਾਂਜੀ, ਰੋ ਇੱਥੇ ਮੰਮੀ ਰੋਟੀ ਬਣਾਉਂਦੀ ਸੀ।
ਇਹ ਕੁਲਵੀਰ ਦੇ ਘਰੇ ਕੰਮ ਕਰਦੇ ਸੀ? ਕਿੰਨੀ ਦੇਰ ਤੋਂ? ਕੁਲਵੀਰ ਕੀ ਕਰਦਾ ਸੀ?
ਇੱਥੇ ਉਹ ਜਮੈਟੋ ਦਾ ਕੰਮ ਕਰਦਾ ਸੀ ਜੀ। ਤੇ ਕੀ ਨਾਮ ਲੈਂਦੇ, ਜਦੋਂ ਉਹਦਾ ਫੋਨ ਨਹੀਂ ਲੱਗਿਆ, ਮੈਂ ਕਿਹਾ ਅਸੀਂ ਬੱਸ ਸਟੈਂਡ ਚੈੱਕ ਕਰਾਉਣ ਗਏ ਸਕੂਟਰੀ, ਤੇ ਕੀ ਨਾਮ ਲੈਂਦੇ, ਮੇਰੀ ਮੰਮੀ ਦੀ ਸਕੂਟਰੀ ਉੱਥੋਂ ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੀ ਸੀ। ਮੈਨੂੰ ਲੱਗਿਆ ਵੀ ਪੱਕਾ ਇੱਥੇ ਹੀ ਹੋਊਗੀ।
ਮੇਰਾ ਪ੍ਰੇਮੋ ਹੈ ਵੀਰ ਜੀ।
ਕੌਣ ਸੀਗੀ ਜਿਹਨੇ ਮੌਤ ਹੋਈ?
ਇਹ ਮੇਰੀ ਬਹੂ ਹੈ ਜੀ ਇਹ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਰਜਨੀ।
ਕੀ ਕਰਦੇ ਸੀਗੇ?
ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ।
ਅੱਛਾ।
ਹਾਂਜੀ, ਉਰੇ ਮੈਨੂੰ ਤਾਂ ਪਤਾ ਨਹੀਂ ਜੀ, ਇਹ ਪਲਾਟ 'ਚ ਰਹਿੰਦੀ ਸੀ, ਮੈਂ ਤਾਂ ਦਾਰਕੋਟੇ ਰਹਿੰਦੀ ਸੀ ਜੀ।
ਕੀ ਗੱਲ ਹੋਈ ਹੈ ਸਾਰੀ ਉਰੇ ਜੀ?
ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ ਹੁਣ। ਮੈਨੂੰ ਤਾਂ ਫੋਨ ਕਰਕੇ ਬੁਲਾਇਆ ਜੀ।
ਕੀ ਦੱਸਿਆ ਫੋਨ ਕਰਕੇ ਤੁਹਾਨੂੰ?
ਫੋਨ ਕਰਕੇ ਨਹੀਂ ਕਿਹਾ ਵੀ ਉਹ ਕੰਮ ਕਰਨ ਗਈ ਸੀ ਵੀ ਉਹਨੂੰ ਕਿਸੇ ਨੇ ਮਾਰਤੀ ਜੀ, ਬਸ ਇੰਨੀ ਗੱਲ ਹੋਈ ਹੈ।
ਕਿਹਨਾਂ ਨੇ ਮਾਰਿਆ?
ਕਿੰਨੀ ਦੇਰ ਤੋਂ ਕੰਮ ਕਿੰਨੀ ਦੇਰ ਤੋਂ ਕੰਮ ਕਰਦੇ ਸੀ?
ਉਰੇ ਉਰੇ ਮੈਨੂੰ ਪਤਾ ਹੀ ਨਹੀਂ ਜੀ ਕੋਠੀ 'ਚ ਕਦੋਂ ਕਿੰਨਾ ਕੁ ਕੰਮ ਕਰਦੀ ਸੀ, ਇਹਨਾਂ ਨੂੰ ਨਹੀਂ ਪਤਾ ਸੀ ਜੀ। ਮੈਨੂੰ ਇੰਨੀ ਗੱਲ ਪਤਾ ਜੀ, ਮੈਨੂੰ
ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਲੱਗੀ ਕਿਹਨੇ ਮਾਰਿਆ ਕਿਸਨੇ ਨਹੀਂ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਕੋਈ ਨਾ ਬੰਦਾ ਦੇਖਿਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਜੀ, ਮੇਰੀ ਪੋਤੀ ਨੂੰ, ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ।
ਜੀ ਸਰ, crime ਰਿਪੋਰਟ ਹੋਇਆ ਹੈ, ਕੀ ਅ, ਵਾਰਦਾਤ ਹੋਈ ਸੀ?
ਅੱਜ ਤਕਰੀਬਨ ਜੀ ਸਾਨੂੰ ਥਾਣੇ ਅ, ਪਸਿਆਣਾ ਵਿਖੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਂ ਦੀ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਜਿੱਥੇ ਆਪਾਂ ਹੁਣੇ ਖੜੇ ਹਾਂ। ਇਹ ਗੁਰਮਤਿ ਐਨਕਲੇਵ 'ਚ ਘਰ ਨੰਬਰ ਗਿਆਰਾਂ ਹੈ, ਉੱਤੇ ਫਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਜੀ,
ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ, ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਾਹੀਂ ਜਦ ਕਰਵਾਵਾਂਗੇ, ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ।
ਹੂੰ
ਅ, ਸਾਡੀ ਥਾਣਾ ਪੁਲਿਸ ਟੀਮ ਇੱਥੋਂ ਐਸਐਚਓ ਸਾਹਿਬ ਇੰਸਪੈਕਟਰ ਅਜੇ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ। ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ, ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ।
ਹੂੰ
ਜਿਹੜੇ ਮ੍ਰਿਤਕ ਨੇ ਉਹਨਾਂ ਦਾ ਅ, ਰਜਨੀ ਜੀ ਉਹਨਾਂ ਦਾ ਨਾਮ ਹੈ, ਕਰੀਬ ਪੈਂਤੀ ਕੁ ਸਾਲਾਂ ਦੇ ਹੋਣਗੇ।
ਜੀ।
ਇਹ ਵੈਸੇ ਪਿੱਛੋਂ ਸਨੌਰ ਦੇ ਰਹਿਣ ਵਾਲੇ ਆ ਤੇ ਕਿਸ ਕਾਰਨ ਇੱਥੇ ਕੱਲ੍ਹ ਆਏ ਨੇ, ਅ, ਕਿਵੇਂ ਇਹ ਘਟਨਾ ਹੋਈ ਹੈ, ਉਹ ਤਫਤੀਸ਼ ਦਾ ਵਿਸ਼ਾ ਹੈ।
ਜੀ।
ਜਿਹੜੇ ਮੁੱਢਲੀ ਤਫਤੀਸ਼ ਹੈ, ਉਹ ਸਾਨੂੰ ਦੇਖ ਕੇ crime ਸੀਨ ਇਹੀ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਵੀ ਉਹ ਅ, ਜਿਹੜੇ ਇੰਜਰੀਜ਼ ਨੇ ਉਹ ਨੇ।
ਸਰ, ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਕਿੱਦਾਂ ਕੀ ਉਹਦਾ?
ਨਹੀਂ, ਵੈਸੇ ਜੋ ਹਜੇ ਤੱਕ ਅ, ਮਤਲਬ ਪਤਾ ਲੱਗਿਆ ਉਹ ਇਹੀ ਹੈ ਵੀ ਇਹ ਘਰੇਲੂ ਕੰਮਕਾਰ ਕਰਦੇ ਨੇ। ਬਾਕੀ ਅਸੀਂ ਸਾਡੀ ਟੀਮ ਲੱਗੀ ਹੋਈ ਹੈ, ਇੰਸਪੈਕਟਰ ਸਾਹਿਬ ਹੈਗੇ, part of Investigation ਹੈ।
Part of investigation.
ਅਸੀਂ ਬਾਅਦ ਚ ਜਦ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ, ਫਿਰ ਅਸੀਂ ਡਿਸਕਲੋਜ਼ ਕਰਾਂਗੇ।
Sir, ਲੱਗਦਾ ਕਿ ਕਿਹਨੇ ਮਾਰਿਆ ਜਿਹੜਾ ਅਕਿਊਜ਼ ਦੇ ਵਿੱਚ ਅ, ਕੁਝ ਲੱਗਿਆ ਜੀ?
ਹਜੇ ਤੱਕ ਤਾਂ ਇਹ ਪ੍ਰਾਈਮ ਸਸਪੈਕਟ ਇਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ। ਉਹਨਾਂ ਦਾ ਨਾਮ ਮੈਂ ਕਿਹਾ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸ਼ ਲਾਉਂਦਾ ਤੇ ਉਹ ਫਰਾਰ ਵੀ ਹਨ।
ਹੂੰ।
ਸਾਡੀ ਟੀਮਾਂ ਲੱਗੀਆਂ, ਜਲਦੀ ਉਹਨਾਂ ਨੂੰ ਐਪਰੀਹੈਂਡ ਕਰਕੇ, ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਅਕੋਰਡਿੰਗਲੀ ਉਹਨਾਂ ਦੀ ਅ, ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਜਾਂਚ ਵਿੱਚ ਆਇਆ ਕਿੰਨੇ ਵਜੇ ਦਾ ਇਨਸੀਡੈਂਟ ਹੋਇਆ ਪਿਆ?
ਬਿਆਨ ਲਿਖਾ ਦਿੱਤੇ ਗਏ ਤੇ ਅਕੋਰਡਿੰਗਲੀ ਅਸੀਂ ਐਫ I R launch ਕਰਾਂਗੇ।
ਕੋਈ ਜਾਂਚ ਵਿੱਚ ਆਇਆ ਸਰ?
ਨਹੀਂ ਜੀ, ਜਿੰਨਾ ਬਾਡੀ ਤੋਂ ਪਤਾ ਲੱਗਦਾ ਹੈ, ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ, ਰਾਤ ਨੂੰ ਲੇਟ ਹੋਇਆ, because ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੁੱਡ ਚੰਗਾ ਹੈ, ਘਰ ਘੁਰ ਆਸੇ ਪਾਸੇ ਬਣੇ ਹੋਏ ਹੈ ਅ, ਤੇ ਵੈਲ ਮਤਲਬ ਇੱਥੇ ਪੋਪੂਲੇਸ਼ਨ ਕਾਫੀ ਹੈ, ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਤੇ ਥੋੜੀ ਜਿਹੀ ਸਟਿਫਨੈਸ ਵੀ ਬਾਡੀ ਚ ਆਈ ਹੋਈ ਹੈ ਤੇ ਉਹ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਕੁਝ ਗੱਲਬਾਤ ਕੀਤੀ? ਠੀਕ ਹੈ ਸਰ।